ਬੇਟੀ ਨਾਲ ਉਹਨੇ ਕਿਸੇ ਨਾਲ ਵੀ ਗੱਲ ਨਹੀਂ ਕੀਤੀ ਉਹਨੇ ਕਿਹਾ ਕਿ ਸਰ ਇਹ ਮੇਰੀ ਸਾਸੂ ਮਾਂ ਹੈਗੀ ਆ ਤੁਸੀਂ ਇਹਨਾਂ ਨਾਲ ਗੱਲ ਕਰੋ ਉਹਨਾਂ ਕਹੋ ਵੀ ਘਰੇ ਕਿਸੇ ਅੱਗੇ ਗੱਲ ਨਹੀਂ ਕਰਨੀ ਆ।
ਰਵੀ ਤੈਨੂੰ ਮੇਰੀ ਸਹੁੰ ਲੱਗੇ ਕਰੇ ਕਿਸੇ ਅੱਗੇ ਗੱਲ ਨਾ ਕਰੇ ਕਰ ਦੇ। ਹੈਲੋ
ਹਾਂਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਾਂਜੀ ਕੌਣ?
ਹਾਂਜੀ ਭੈਣ ਜੀ ਲਖਵਿੰਦਰ ਸਿੰਘ ਹਰਦਾਵਾ ਗੱਲ ਕਰ ਰਹੇ ਹਾਂ ਸੀਬੀਆਈ ਡਿਪਾਰਟਮੈਂਟ ਕ੍ਰਾਈਮ ਬ੍ਰਾਂਚ ਤੋਂ ਇਨਵੈਸਟੀਗੇਸ਼ਨ ਆਫੀਸਰ ਗੱਲ ਕਰ ਰਹੇ ਹਾਂ। ਕੀ ਨਾਮ ਹੈ ਤੁਹਾਡਾ?
ਹਾਂਜੀ ਬੋਲੋ ਜੀ। ਤੁਸੀਂ ਕਿਹਨਾਂ ਦਾ ਨੰਬਰ ਲਾਇਆ ਜੀ ਪਹਿਲਾਂ ਤਾਂ ਦੱਸੋ।
ਮੈਂ ਭੈਣ ਜੀ ਤੁਹਾਨੂੰ ਹੀ ਫੋਨ ਕੀਤਾ ਆ ਕੀ ਨਾਮ ਹੈ ਤੁਹਾਡੇ ਬੱਚੇ ਦਾ ਬੇਟੇ ਦਾ ਨਾਮ ਕੀ ਆ?
ਮੇਰੇ ਤਾਂ ਬੇਟੇ ਨਹੀਂ ਹੈਗਾ ਜੀ ਬੇਟੀਆਂ ਨੇ ਦੋ।
ਮੈਂ ਬੇਟੀਆਂ ਨੇ ਬੇਟੀਆਂ ਮੈਰਿਡ ਨੇ ਆਪਣੀਆਂ?
ਹਾਂਜੀ।
ਹਾਂਜੀ ਤੇ ਆਪਣੇ ਦਮਾਦ ਦਾ ਕੀ ਨਾਮ ਆ? ਜਵਾਈ ਦਾ ਵੱਡੇ ਦਾ?
ਜਵਾਈ ਦਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ ਆ ਛੋਟੇ ਦਾ?
ਛੋਟਾ ਤਾਂ ਵਿਆਹ ਛੋਟੀ ਤਾਂ ਵਿਆਹੀ ਨਹੀਂ ਜੀ ਹਜੇ ਇੱਕੋ ਹੀ ਵਿਆਹ ਹੈਗਾ ਬੇਟੀ।
ਅੱਛਾ ਇੱਕੋ ਹੀ ਇੱਕੋ ਹੀ ਹੈਗਾ। ਉਹ ਬੱਚਾ ਕੀ ਕਰਦਾ ਆਪਣਾ?
ਉਹ ਬਾਹਰ ਗਿਆ ਹੋਇਆ ਜੀ।
ਕੁਲਵਿੰਦਰ? ਬਾਹਰ ਗਿਆ ਹੋਇਆ ਆ।
ਹਾਂਜੀ।
ਆ ਕਿੱਥੇ ਹੈਗਾ ਆਪਣਾ ਬੱਚਾ?
ਉਹ ਕੈਨੇਡਾ 'ਚ ਹੈ ਜੀ।
ਕੈਨੇਡਾ 'ਚ ਹੈਗਾ। ਤੁਹਾਡੀ ਗੱਲ ਕਦੋਂ ਹੋਈ ਭੈਣ ਜੀ ਬੱਚੇ ਨਾਲ?
ਹਾਂਜੀ।
ਤੇ, ਅਹ, ਆਪਣੇ ਜਵਾਈ ਨਾਲ ਕਦੋਂ ਗੱਲ ਹੋਈ ਹੈ ਕੁਲਵਿੰਦਰ ਨਾਲ?
ਪਰਸੋਂ ਹੋਈ ਸੀ ਜੀ ਮੇਰੀ ਗੱਲ।
ਪਰਸੋਂ ਹੋਈ ਸੀ ਭੈਣ ਜੀ ਮੈਂ ਲਖਵਿੰਦਰ ਸਿੰਘ ਹਰਦਾਵਾ ਗੱਲ ਕਰ ਰਿਹਾ ਸੀਬੀਆਈ ਡਿਪਾਰਟਮੈਂਟ ਕ੍ਰਾਈਮ ਬ੍ਰਾਂਚ ਤੋਂ ਇਨਵੈਸਟੀਗੇਸ਼ਨ ਆਫੀਸਰ ਗੱਲ ਕਰ ਰਿਹਾ ਸਦਰ ਥਾਣੇ ਤੋਂ।
ਹਾਂਜੀ।
ਭੈਣ ਜੀ ਜਿਹੜਾ ਤੁਹਾਡਾ ਬੱਚਾ ਹੈਗਾ ਆ ਦਮਾਦ ਹੈਗਾ ਆ ਪੁੱਤਾਂ ਵਰਗਾ ਹੀ ਹੈ ਨਾ ਕੁਲਵਿੰਦਰ?
ਅੱਛਾ ਜੀ। ਹਾਂਜੀ ਪੁੱਤ ਹੀ ਹੈ ਜੀ ਸਾਡਾ ਮੇਰੇ ਕਿਹੜਾ ਬੇਟਾ ਹੈਗਾ ਬੇਟੀਆਂ ਹੀ ਹੈ ਜੀ ਦੋ।
ਹਾਂਜੀ ਹਾਂਜੀ ਪੋਤੀ ਆ ਬਿਲਕੁਲ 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 ਇਦਾਂ ਹੀ ਆ ਰਾਈਟ ਆ। ਤੁਹਾਨੂੰ ਪਤਾ ਵੀ ਬੱਚੇ ਦੇ ਨਾਲ ਕੋਈ ਦਿੱਕਤ ਹੋਈ ਆ ਸਮੱਸਿਆ ਹੋਈ ਆ?
ਨਾ ਜੀ ਸਾਨੂੰ ਤਾਂ ਨਹੀਂ ਪਤਾ ਜੀ ਕੁਛ।
ਭੈਣ ਜੀ ਬੱਚਾ ਤੁਹਾਡਾ ਅਹ, ਜਿਹੜਾ ਨਾ ਦਮਾਦ ਇੱਥੇ ਅਰੈਸਟ ਹੋ ਚੁੱਕੇ ਆ ਸਿਟੀ ਆਪਣਾ ਕ੍ਰਾਸਿੰਗ ਇਸ਼ਾਰੇ ਦੇ ਉੱਪਰ ਨਾ ਇਹਨਾਂ ਦਾ ਰੋਡ ਐਕਸੀਡੈਂਟ ਹੋਇਆ ਹੈ। ਇਹ ਕੰਮ ਤੇ ਜਾ ਰਹੇ ਸੀ ਆਪਣੇ ਦੋਸਤ ਦੇ ਨਾਲ ਠੀਕ ਆ?
ਅੱਛਾ ਜੀ। ਅੱਛਾ ਜੀ।
ਇਹਨਾਂ ਦੇ ਦੋਸਤ ਡਰਾਈਵ ਕਰ ਰਹੇ ਸੀ ਗੱਡੀ ਚਲਾ ਰਹੇ ਸੀ ਇਹਨਾਂ ਦਾ ਗੋਰੇ ਦੀ ਫੈਮਿਲੀ ਦੇ ਨਾਲ ਐਕਸੀਡੈਂਟ ਹੋਇਆ ਕ੍ਰਾਸਿੰਗ ਇਸ਼ਾਰਾ ਤੁਸੀਂ ਸਮਝਦੇ ਹੀ ਹੋ। ਅਹ, ਜਦੋਂ ਅਹ, ਗੱਡੀ ਜਾ ਰਹੀ ਸੀ ਇਹਨਾਂ ਨੇ ਗੱਡੀ ਵਿੱਚ ਮਾਰਤੀ।
ਅੱਛਾ ਜੀ।
ਤੇ ਉਹ ਗੋਰੇ ਦੀ ਫੈਮਿਲੀ ਕਾਫੀ ਜ਼ਿਆਦਾ ਫ੍ਰੈਕਚਰ ਹੋਈ ਆ ਉਹ ਕੰਡੀਸ਼ਨ ਉਹਨਾਂ ਦੀ ਕਾਫੀ ਜ਼ਿਆਦਾ ਖਰਾਬ ਆ ਬਾਜ਼ੂ ਵਗੈਰਾ ਫ੍ਰੈਕਚਰ ਹੋਇਆ ਚਿਹਰੇ 'ਚੋਂ ਬਲੀਡਿੰਗ ਹੋ ਰਹੀ ਆ ਉਹ ਗੋਰੇ ਦੇ ਨੇ ਅਹ, ਗੋਰੇ ਦੇ ਜਿਹੜੇ ਪੇਰੈਂਟਸ ਆ ਉਹਨਾਂ ਨੇ ਕੇਸ ਕੀਤਾ ਹੋਇਆ ਤੁਹਾਡੇ ਬੱਚੇ ਤੇ ਇਹਨਾਂ ਦੇ ਦੋਸਤਾਂ ਦੇ ਉੱਤੇ।
ਹਾਂਜੀ।
ਇੱਥੋਂ ਦੀ ਜਿਹੜੀ ਕਸਟਡੀ ਆ ਇੱਥੋਂ ਦੀ ਜਿਹੜੀ ਪੁਲਿਸ ਆ ਚੀਫ ਮਿਨਿਸਟਰ ਥਾਣੇ ਨੇ ਇਹਨਾਂ ਨੂੰ ਅਰੈਸਟ ਕੀਤਾ ਹੋਇਆ ਹੈਗਾ ਠੀਕ ਆ।
ਹਾਂਜੀ।
ਹੁਣੇ ਮੈਂ ਤੁਹਾਡੀ ਵੱਡੇ ਸਰ ਨਾਲ ਗੱਲ ਕਰਵਾ ਰਿਹਾ ਜਿਹੜੇ ਜਗਮੋਹਨ ਸਿੰਘ ਨੰਦਾ ਹੈਗੇ ਆ ਨਾ ਇਸ ਕੇਸ ਦੇ ਐਡਵੋਕੇਟ ਵਕੀਲ ਆ ਜਿਹੜੇ ਇਸ ਕੇਸ ਨੂੰ ਦੇਖ ਰਹੇ ਆ ਹੈਂਡਲ ਕਰ ਰਹੇ ਆ। ਮੈਂ ਤੁਹਾਡੀ ਉਹਨਾਂ ਨਾਲ ਗੱਲ ਕਰਵਾ ਰਿਹਾ ਉਹ ਤੁਹਾਡੇ ਦਮਾਦ ਨਾਲ ਵੀ ਤੁਹਾਡੀ ਗੱਲ ਕਰਵਾ ਦਿੰਦੇ ਆ ਜਿੱਦਾਂ ਕਹਿੰਦੇ ਆ ਤੁਹਾਨੂੰ ਇਦਾਂ ਕਰਕੇ ਤੁਸੀਂ ਆਪਣੇ ਬੱਚੇ ਦੀ ਜ਼ਿੰਦਗੀ ਬਚਾਓ ਇਹਨਾਂ ਦੇ ਫਿਊਚਰ ਦਾ ਮਸਲਾ ਆ ਕਰੀਅਰ ਦਾ ਮਸਲਾ ਆ। ਅਗਰ ਤੁਹਾਡੇ ਬੱਚੇ ਨੂੰ ਤੁਹਾਡੇ ਦਮਾਦ ਨੂੰ ਬਲੈਕਲਿਸਟ ਕਰਕੇ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਤਾਂ ਇਹਨਾਂ ਦਾ ਸਾਰਾ ਫਿਊਚਰ ਖਰਾਬ ਹੋ ਜਾਊਗਾ ਵਿਚਾਰਾ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹੂਗਾ। ਇੱਕੋ ਹੀ ਗੱਲ ਕਰ ਰਹੇ ਆ ਪਲੀਜ਼ ਤੁਸੀਂ
ਨਹੀਂ ਪਹਿਲਾਂ ਤੁਸੀਂ ਐਂ ਦੱਸੋ ਜੀ। ਸਰ ਇੱਕ ਮਿੰਟ ਗੱਲ ਸੁਣੋ ਜੀ ਪਹਿਲਾਂ ਐਂ ਦੱਸੋ ਵੀ ਸਾਡਾ ਬੇਟਾ ਤਾਂ ਹੈ ਤਾਂ ਠੀਕ ਹੈ ਨਹੀਂ ਜੀ ਜਮਾ ਉੱਧਰ?
ਕੀ ਕਹਿ ਰਹੇ ਭੈਣ ਜੀ?
ਉਹ ਤਾਂ ਸਹੀ ਹੈ ਜੀ ਮੈਂ ਕਿਹਾ ਸੈੱਟ ਆ ਉਹ ਵੀ ਕੋਈ ਸੱਟ ਸੁੱਟ ਤਾਂ ਨਹੀਂ ਕੋਈ ਲੱਗੀ ਬੇਟੇ ਦੀ?
ਹਾਂਜੀ ਬੱਚਾ ਘਬਰਾਇਆ ਹੋਇਆ ਘਬਰਾਇਆ ਹੋਇਆ ਹੈਗਾ ਡਰਿਆ ਹੋਇਆ ਸਹਿਮਿਆ ਹੋਇਆ ਇਹਦੇ ਚਿਹਰੇ 'ਤੇ ਥੋੜਾ ਬਹੁਤਾ ਖੂਨ ਨਿਕਲ ਰਿਹਾ। ਇੱਕੋ ਹੀ ਗੱਲ ਕਰ ਰਿਹਾ ਕਿ ਸਰ ਮੇਰੀ ਬਦਨਾਮੀ ਹੋਊਗੀ ਮੈਨੂੰ ਪਿੰਡ 'ਚ ਜਾਂ ਕਿ ਰਿਸ਼ਤੇਦਾਰ ਕੀ ਕਹਿਣਗੇ ਕੀ ਨਹੀਂ ਇਸ ਲਈ ਬੱਚਾ ਬਹੁਤ ਜ਼ਿਆਦਾ ਡਰਿਆ ਹੈਗਾ ਘਬਰਾਇਆ ਕਿਸੇ ਨੂੰ ਫੋਨ ਕਰਕੇ ਨਹੀਂ ਦੱਸਿਆ ਹੈਗਾ ਆ ਔਰ ਨਾ ਹੀ ਕਿਸੇ ਵੀ ਬੰਦੇ ਨੂੰ ਨਾ ਹੀ ਤੁਹਾਡੀ ਫੈਮਿਲੀ 'ਚ ਨਾ ਹੀ ਉਹਨਾਂ ਦੀ ਫੈਮਿਲੀ 'ਚ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਕਿ ਇਹ ਬੱਚੇ ਨਾਲ ਦਿੱਕਤ ਹੋਈ ਆ।
ਅੱਛਾ ਜੀ। ਅੱਛਾ ਜੀ।
ਬੱਚਾ ਬਿਲਕੁਲ ਡਰਿਆ ਹੋਇਆ ਘਬਰਾਇਆ ਹੋਇਆ ਉਹ ਨਾ ਹੋਵੇ ਬੱਚਾ ਕੋਈ ਟੈਨਸ਼ਨ ਲੈ ਕੇ ਕੋਈ ਦਿੱਕਤ ਖੜੀ ਕਰ ਲੇ ਜਾਂ ਕੋਈ ਸ਼ੈ ਖਾ ਕੇ ਆਪਣੀ ਜਾਨ ਨੂੰ ਨੁਕਸਾਨ ਪਹੁੰਚਾਵੇ। ਮੈਂ ਤੁਹਾਡੀ ਹੁਣ ਜਿਹੜੀ ਹੈ ਨਾ ਜਗਮੋਹਨ ਸਿੰਘ ਨੰਦਾ ਨਾਲ ਗੱਲ ਕਰਵਾ ਰਿਹਾ।
ਹਾਂਜੀ। ਹਾਂਜੀ।
ਬਹੁਤ ਅੱਛੇ ਵਕੀਲ ਹੈਗੇ ਆ ਫੈਮਿਲੀ ਵਕੀਲ ਆ ਤੁਸੀਂ ਉਹਨਾਂ ਨਾਲ ਗੱਲ ਕਰੋ ਮੈਂ ਤੁਹਾਡੀ ਗੱਲ ਕਰਵਾ ਰਿਹਾ।
ਹਾਂਜੀ। ਹਾਂਜੀ। ਕਰਾ ਦਿਓ ਜੀ।
ਹਾਂਜੀ ਇੱਕ ਸੈਕਿੰਡ ਲਾਈਨ ਲਾਈਨ ਤੇ ਲਾਈਨ 'ਚ ਰਹੋ ਭੈਣ ਜੀ ਇੱਕ ਸੈਕਿੰਡ ਮੈਂ ਤੁਹਾਡੀ ਗੱਲ ਕਰਵਾ ਰਿਹਾ ਤੁਹਾਡਾ ਬੱਚਾ ਬਹੁਤ ਜ਼ਿਆਦਾ ਡਰਿਆ ਹੋਇਆ ਘਬਰਾਇਆ ਹੋਇਆ ਸਹਿਮਿਆ ਹੋਇਆ। ਉਹ ਤੁਹਾਡੇ ਬੇਟੇ ਨਾਲ ਵੀ ਤੁਹਾਡੀ ਗੱਲ ਕਰਵਾ ਦੇਣਗੇ ਕੁਲਵਿੰਦਰ ਨਾਲ ਤੇ ਜਿੱਦਾਂ ਤੁਹਾਨੂੰ ਕਹਿੰਦੇ ਉਦਾਂ ਕਰਕੇ ਤੁਸੀਂ ਬੱਚਾ ਰਿਲੀਜ਼
ਸਵੇਰੇ ਉੱਠਣ ਸਾਰੀ ਮਿੱਤਰੋ ਫੇਕ ਕਾਲ ਆ ਗਈ ਆ, ਪਤਾ ਨਹੀਂ ਕੌਣ ਲਾਈ ਜਾਂਦਾ। ਸਾਡੇ ਤਾਂ ਕੋਈ ਕੁੜੀ ਵੀ ਨਹੀਂ ਵਿਆਹੀ।
ਅੱਛਾ ਉਹਦੇ ਨਾਲ ਕੀ ਗੱਲ ਕਰੋਗੇ ਜਿਹਦੇ ਕੋਲੋਂ ਤੁਸੀਂ ਪੈਸੇ ਲਓਗੇ ਉਹਨੂੰ?
ਇੱਕ ਸੈਕਿੰਡ
ਦੇਖੋ ਮਿਊਟ ਕਰ ਲਿਆ ਉਹਨਾਂ ਨੇ ਹੁਣ। ਬਹਾਨਾ ਸੋਚ ਰਹੇ ਹੋਣੇ ਵੀ।
ਪਹਿਲੀ ਗੱਲ ਤਾਂ ਕੁੜੀ ਵੀ ਨਹੀਂ ਹੈਗੀ।
ਨਾਲੇ ਇਹਨਾਂ ਨੂੰ ਕਿਹਨੇ ਕਿਹਾ ਵੀ ਸਾਡਾ ਜਮਾਈ ਬਾਹਰ ਗਿਆ ਹੈਗਾ।
ਮੈਂ ਕਿਹਾ ਹੈਗਾ। ਪਹਿਲਾਂ ਉਹਨੇ ਪੁੱਛਿਆ ਵੀ ਤੁਹਾਡਾ ਬੇਟਾ ਹੈਗਾ।
ਅੱਛਾ।
ਮੈਂ ਕਿਹਾ ਬੇਟਾ ਨਹੀਂ ਹੈਗਾ ਬੇਟੀਆਂ ਤੋਂ।
ਮੈਂ ਉਹਨਾਂ ਦੇ ਕੈਬਿਨ 'ਚ ਜਾ ਰਿਹਾ ਫਿਰ ਜੀ ਮੈਂ ਜਾ ਕੇ ਤੁਹਾਡੀ ਗੱਲ ਕਰਵਾ ਰਿਹਾ ਵਨ ਸੈਕਿੰਡ ਲਾਈਨ ਤੇ ਰਹੋ।
ਹਾਂਜੀ।
ਇੱਕ ਸੈਕਿੰਡ ਭੈਣ ਜੀ।
ਗੱਲ ਸੋਚ ਰਹੇ ਨੇ ਵੀ ਕੀ ਕਹਿਣਾ ਗਾ ਹਲੇ।
ਉਹ ਪਹਿਲਾਂ ਹਿੰਦੀ ਚ ਬੋਲਦਾ ਸੀ ਫਿਰ ਉਹਨੇ ਆਪਣੀ ਪੰਜਾਬੀ ਵਾਲੇ ਬੰਦੇ ਨਾਲ ਗੱਲ ਕਰਾਈ ਵੀ ਪੰਜਾਬੀ ਚ ਗੱਲ ਕਰ ਜਾ ਤਾਂ ਪੰਜਾਬੀ ਨੂੰ ਫੋਨ ਲੱਗ ਗਿਆ ਕਿਸੇ ਨੂੰ।
ਹੂੰ।
ਉਹ ਮੈਂ ਕਹਿ ਤਾ ਨਾ ਜਾਣ ਕੇ ਮੈਂ ਕਿਹਾ ਸਾਡਾ ਬੇਟਾ ਤਾਂ ਹੈ ਨਹੀਂ ਬੇਟੀਆਂ ਹੀ ਹੈ ਜੀ ਮੇਰੇ ਤਾਂ ਦੋ।
ਆ ਆ ਫੋਟੋ ਲੱਗੀ ਹੈ ਕੀ ਨੇਮ ਪਲੇਟ ਤੇ ਨਾਂ ਨਹੀਂ ਦਾ
ਇਹਨਾਂ ਨਾਂ ਨੂੰ ਕਿਹੜੇ ਹੁੰਦੇ ਨੇ ਉਹੀ ਲਾ ਦਿੰਦੇ ਨੇ ਕਿਸੇ ਆਪਣੇ ਪੰਜਾਬੀ ਪੁਲਿਸ ਵਾਲੇ ਦੀ ਫੋਟੋ ਲਾ ਦਿੰਦੇ ਨੇ ਆਪਣੀ ਪੁਲਿਸ ਨੂੰ ਬਦਨਾਮ ਕਰਦੇ ਨੇ ਜਾਣ ਕੇ ਇਹ।
ਹੂੰ।
ਕਿਵੇਂ ਨਾਲ ਨੇ ਮੂਹਰਲੀ ਫੈਮਿਲੀ ਵੀ ਕਿਵੇਂ ਠੱਗਾਂਗੇ।
ਹੂੰ।
ਵੀ ਕੋਈ ਗੱਲਾਂ ਬਾਤਾਂ ਚ ਲਾਇਆ ਤੂੰ ਉਹਨਾਂ ਨੂੰ। ਅਸੀਂ ਤਾਂ ਤੁਹਾਡੇ ਵੀ ਪਿਓ ਆ।
ਥਿਆ ਨਹੀਂ ਵਾਲੇ ਪੰਜਾਬੀ ਬੰਦਾ।
ਦੇਖ ਪੰਜਾਬ ਪੁਲਿਸ ਵਾਲੇ ਦੀ ਫੋਟੋ ਲਾਉਂਦੇ ਕਿੰਨਾ ਬਦਨਾਮ ਕਰਦੇ ਨੇ ਆਪਣੇ ਲੋਕਾਂ ਨੂੰ ਇਹ ਹਨਾ। ਕਿੱਡੇ ਮਾੜੇ ਲੋਕ ਨੇ।
ਹੂੰ ਆ ਨੰਬਰ ਆ 77 ਕਿੰਨਾ ਨੰਬਰ ਆ? 77628 28634 ਆ ਦੇਖੋ। ਬੋਲ ਨਹੀਂ ਰਿਹਾ ਹੁਣ ਕੋਈ।
ਉਹ ਪੰਜਾਬੀ ਵਾਲਾ ਬੰਦਾ ਭਾਲਦੇ ਨੇ ਕੋਈ ਵੀ ਪੰਜਾਬੀ 'ਚ ਗੱਲ ਕਰਨ ਵਾਲਾ ਹੋਵੇ। ਵੀ ਫੇਰ ਹੀ ਉਹਨਾਂ ਨੂੰ ਕਨਵਿੰਸ ਕਰੂਗਾ। ਮੇਰਾ ਊਈਂ ਜਮਾਈ ਬਣਾ ਤਾ ਕੁਲਵਿੰਦਰ ਸਿੰਘ।
ਹਾਂਜੀ ਗੁੱਡ ਆਫਟਰਨੂਨ ਸਰ ਸਰ ਕੁਲਵਿੰਦਰ ਹੈਗਾ ਨਾ ਜਿਹੜਾ ਮੁੰਡਾ ਕ੍ਰਾਸਿੰਗ ਇਸ਼ਾਰੇ ਦੇ ਉੱਪਰ ਰੋਡ ਐਕਸੀਡੈਂਟ ਹੋਇਆ ਤਾਂ ਉਹਨਾਂ ਦੀ ਅਹ, ਮਾਤਾ ਜੀ ਹੈਗੀ ਆ, ਸੱਸ ਹੈਗੀ ਆ ਯਾਨੀ ਕਿ। ਸਰ ਗੱਲ ਕਰਿਆ ਜੀ।
ਉਹ ਸੌਰੀ ਸਰ ਉਹ ਹੋ ਗਿਆ ਸੀ ਮਿਊਟ ਹੋ ਗਿਆ ਸੀ ਜੀ। ਹੈਲੋ ਹਾਂਜੀ ਸਰ ਕੌਣ ਬੋਲਦੇ ਹੋ ਜੀ?
ਹਾਂਜੀ ਜੀ ਸਿਸਟਰ ਸਿਸਟਰ ਮੈਂ ਕਹਿ ਰਿਹਾ ਮੈਂ ਜਗਮੋਹਨ ਸਿੰਘ ਨੰਦਾ ਐਡਵੋਕੇਟ ਗੱਲ ਕਰ ਰਿਹਾ। ਕੈਨੇਡਾ ਤੋਂ ਬੋਲ ਰਿਹਾ।
ਕਿੱਥੋਂ ਬੋਲਦੇ ਜੀ? ਅੱਛਾ ਜੀ।
ਕੈਨੇਡਾ ਤੋਂ ਗੱਲ ਕਰ ਰਿਹਾ।
ਹਾਂਜੀ।
ਹਾਂਜੀ ਤੁਹਾਡੇ ਤੁਹਾਡਾ ਕੀ ਨਾਂ ਹੈਗਾ?
ਜੀ ਮੇਰਾ ਨਾਮ ਸੰਦੀਪ ਕੌਰ ਹੈਗਾ।
ਸੰਦੀਪ ਕੌਰ ਆ ਬਿਲਕੁਲ ਰਾਈਟ ਆ। ਤੁਹਾਡੇ ਪ੍ਰਾਹੁਣੇ ਦਾ ਕੀ ਨਾਂ ਹੈ?
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ ਆ। ਉਹਨਾਂ ਦੇ ਡੈਡੀ ਦਾ ਕੀ ਨਾਂ ਹੈਗਾ?
ਉਹਨਾਂ ਦੇ ਡੈਡੀ ਤਾਂ ਹੈ ਹੀ ਨਹੀਂ ਗੇ ਜੀ।
ਨਹੀਂ ਨਹੀਂ ਉਹ ਡੈਡੀ ਤੇ ਪੂਰੇ ਹੋ ਗਏ ਨਾਂ ਤੇ ਦੱਸਣਾ ਹੈ ਨਾ ਨਾਂ ਤੇ ਚੱਲੂਗਾ ਜਾਂ ਨਹੀਂ?
ਮੁਖਤਿਆਰ ਸਿੰਘ ਸੀਗੇ ਜੀ।
ਮੁਖਤਿਆਰ ਸਿੰਘ ਆ ਬਿਲਕੁਲ ਰਾਈਟ ਆ।
ਹਾਂਜੀ।
ਕਿਉਂਕਿ ਦੇਖੋ ਇਹ ਜਿਹੜੇ ਤੁਹਾਡੇ ਪ੍ਰਾਹੁ ਜਿਹੜਾ ਤੁਹਾਡਾ ਪ੍ਰਾਹੁਣਾ ਹੈਗਾ ਨਾ ਇਹਨਾਂ ਨੂੰ ਇੱਥੇ ਪ੍ਰੋਬਲਮ ਬਣੀ ਦਿੱਕਤ ਬਣੀ ਆ ਇੱਥੇ ਇਹਨਾਂ ਦਾ ਰੋਡ ਐਕਸੀਡੈਂਟ ਹੋ ਗਿਆ। ਇਹਨਾਂ ਦੀ ਗੱਡੀ ਥੱਲੇ ਨਾ ਇੱਕ ਮੁੰਡਾ ਆ ਗਿਆ ਗੋਰਿਆਂ ਦਾ।
ਅੱਛਾ ਜੀ। ਅੱਛਾ ਜੀ।
ਉਹਦੇ ਉਹਦੇ ਕੋਲ ਸੱਟਾਂ ਸੁੱਟਾਂ ਵਾਹ ਵੱਜ ਗਈਆਂ ਨੇ ਉਹਦਾ ਇੱਕ ਬਾਜ਼ੂ ਵੀ ਡੈਮੇਜ ਹੋ ਗਿਆ।
ਅੱਛਾ ਜੀ।
ਉਹਨੂੰ ਚੁੱਕ ਕੇ ਹਸਪੀਟਲ ਦੇ ਵਿੱਚ ਲੈ ਗਏ ਸੀ ਤੇ ਇੱਥੇ ਮੌਕੇ ਦੇ ਵਿੱਚ ਪੁਲਿਸ ਆਈ ਆ ਪੁਲਿਸ ਵਾਲਿਆਂ ਨੇ ਇੱਥੇ ਅਰੈਸਟ ਕੀਤਾ।
ਅੱਛਾ ਜੀ। ਠੀਕ ਹੈ ਜੀ।
ਗੱਲ ਭੁੱਲ ਗਏ।
ਭੁੱਲ ਗਏ।
ਹੈਲੋ ਹੈਲੋ
ਹਾਂਜੀ ਹਾਂਜੀ ਸਰ ਬੋਲੀ ਬੋਲੀ ਜਾਂਦੇ ਜੀ। ਹੈਲੋ।
ਹਾਂਜੀ ਹਾਂਜੀ ਮੇਰੀ ਭੈਣ ਮੈਂ ਕਹਿ ਰਿਹਾ ਦੱਸੋ ਮੈਨੂੰ ਕੀ ਕਰਨਾ ਹੈਗਾ ਕਿ ਆਪਣੇ ਬੱਚ- ਆਪਣੇ ਤੁਸੀਂ ਜਵਾਈ ਨੂੰ ਇੱਥੇ ਨੂੰ ਬਾਹਰੋਂ ਬਾਹਰ ਕਲੀਅਰ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਇਹਨੂੰ ਤੋਂ ਰਿਪੋਰਟ ਕਰਵਾਉਣਾ ਚਾਹੁੰਦੇ ਹੋ?
ਹਾਂਜੀ। ਨਹੀਂ ਰਿਪੋਰਟ ਕਿਉਂ ਕਰਾਵਾਂਗੇ ਜੀ ਮਸਾਂ ਤਾਂ ਭੇਜਿਆ ਸੁੱਖ ਨਾਲ।
ਹਾਂਜੀ ਤੇ ਦੱਸੋ ਹੁਣ ਫਿਰ ਦੇਖੋ ਅਗਰ ਜੇ ਤੁਸੀਂ ਇਹਨੂੰ ਤੋਂ ਬਾਹਰੋਂ ਬਾਹਰ ਕਲੀਅਰ ਕਰਵਾਓਗੇ ਨਾ
ਹਾਂਜੀ।
ਤੇ ਦੇਖੋ ਇਹਦਾ ਫਾਈਨ ਹੈਗਾ ਉਹ ਫਾਈਨ ਤੁਹਾਨੂੰ ਪੇ ਕਰਨਾ ਪਊਗਾ ਇਹਦੀ ਤੋਂ ਬਾਹਰੋਂ ਬਾਹਰ ਯਾਨੀ ਕਿ ਇਹਨਾਂ ਜ਼ਮਾਨਤ ਕਰਵਾ ਕੇ ਇਹਨਾਂ ਤੋਂ ਬਾਹਰੋਂ ਬਾਹਰ ਕਲੀਅਰ ਕਰਵਾ ਦੇਣਾ ਕੋਰੇ ਕਾਗਜ਼ ਦੀ ਤਰ੍ਹਾਂ।
ਹਾਂਜੀ।
ਕਿ ਕੱਲ ਨੂੰ ਇਸ ਬੱਚੇ ਨੂੰ ਕੋਈ ਦਿੱਕਤ ਕੋਈ ਪ੍ਰੋਬਲਮ ਨਹੀਂ ਬਣੂਗੀ।
ਹਾਂਜੀ।
ਹਾਂਜੀ।
ਠੀਕ ਹੈ ਜੀ ਕਰਾ ਦਿਓ ਜੀ ਫਿਰ।
ਤੇ ਇਹਦਾ ਫਾਈਨ ਹੈਗਾ ਫਾਈਨ ਤੁਹਾਨੂੰ ਪੇ ਕਰਨਾ ਪਊਗਾ। ਮੈਨੂੰ ਦੱਸੋ ਤੁਸੀਂ ਇਹ ਫਾਈਨ ਕਿੱਥੋਂ ਪੇ ਕਰੋਗੇ? ਉਹ ਇੰਡੀਅਨ ਕਰੰਸੀ ਦੇ ਵਿੱਚ ਬਣਦਾ ਤਕਰੀਬਨ ਤਿੰਨ ਲੱਖ ਸੱਠ ਹਜ਼ਾਰ ਰੁਪਈਆ।
ਫਿਰ ਆੜ੍ਹਤੀਆਂ ਤੋਂ ਫੜ ਕੇ ਦੇ ਦਾਂਗੇ ਜੀ।
ਤੁਹਾਡੇ ਕੋਲ ਗੂਗਲ ਪੇ ਫੋਨ ਪੇ ਪੇਟੀਐਮ ਚੱਲ ਰਿਹਾ?
ਹਾਂਜੀ।
ਤੇ ਤੁਸੀਂ ਆਪਣਾ ਗੂਗਲ ਪੇ ਫੋਨ ਤੇ ਫੋਨ ਪੇ ਵੀ ਕਰ ਸਕਦੇ ਹੋ।
ਹਾਂਜੀ। ਕਰਾ ਦਿਆਂਗੇ ਜੀ ਅਸੀਂ ਦੂਜੀ ਕੁੜੀ ਤੋਂ ਕਰਾ ਦੂੰ ਜੀ ਛੋਟੀ ਤੋਂ ਮੈਂ।
ਕੀ ਕਹਿ ਰਹੇ ਹੋ?
ਦੂਜੀ ਛੋਟੀ ਬੇਟੀ ਤੋਂ ਕਰਾ ਦੂੰਗੀ ਜੀ ਮੈਂ। ਇਹ ਮੇਰੇ ਬੇਟੀ ਤੇ ਜਮਾਈ ਹੈ ਇੱਧਰ ਨਹੀਂ ਜੀ।
ਸਮਝ ਨਹੀਂ ਆਈ।
ਮੇਰੀ ਇੱਕ ਬੇਟੀ ਹੈ ਇੱਧਰ ਹੈ ਜੀ ਜਿਹੜੀ ਮਤਲਬ ਜਿਹੜੇ ਤੁਸੀਂ ਜਮਾਈ ਦੀ ਗੱਲ ਕਰ ਰਹੇ ਹੋ ਵੀ ਕੁਲਵਿੰਦਰ ਸਿੰਘ ਤੋਂ ਐਕਸੀਡੈਂਟ ਹੋਇਆ ਹੈਗਾ।
ਹਾਂਜੀ ਹਾਂਜੀ।
ਉਹ ਸਾਡੀ ਬੇਟੀ ਨੇ ਤਾਂ ਸਾਨੂੰ ਕੁਝ ਦੱਸਿਆ ਨਹੀਂ ਜੀ ਵੀ ਕੋਈ ਗੱਲਬਾਤ ਹੋਈ ਹੈ।
ਉਹ ਇਦਾਂ ਹੈਗਾ ਨਾ ਬੇਟੀ ਨੇ ਤਾਂ ਨਹੀਂ ਬੇਟੀ ਨਾਲ ਗੱਲਬਾਤ ਨਹੀਂ ਨਾ ਹੋਈ ਆ। ਉਹ ਤੁਹਾਡੇ ਪ੍ਰਾਹੁਣੇ ਨੇ ਕਿਸੇ ਨਾਲ ਅਜੇ ਗੱਲਬਾਤ ਮੈਂ ਕਹਿ ਰਿਹਾ ਹੁਣ ਦੀ ਗੱਲ ਕਰ ਰਿਹਾ ਤੁਹਾਡੇ ਪ੍ਰਾਹੁਣੇ ਨੇ ਕਿਸੇ ਅੱਗੇ ਵੀ ਗੱਲ ਨਹੀਂ ਕੀਤੀ ਆ।
ਮੇਰੀ ਰਾਤ ਹੀ ਗੱਲ ਹੋਈ ਹੈ ਜੀ। ਹਾਂਜੀ।
ਉਹ ਕਹਿ ਰਿਹਾ ਕਿ ਮੇਰੀ ਬੇਇੱਜ਼ਤੀ ਹੋ ਗਈ ਮੇਰੀ ਬਦਨਾਮੀ ਹੋ ਗਈ ਮੈਂ ਮੈਂ ਨਹੀਂ ਚਾਹੁੰਦਾ ਕਿ ਮੇਰੀ ਬਦਨਾਮੀ ਹੋਵੇ।
ਨਹੀਂ ਫਿਰ ਬੇਟੀ ਤਾਂ ਹੈ ਇੱਧਰ ਹੀ ਹੈ ਜੀ ਬੇਟੀ ਨੂੰ ਤਾਂ ਪਤਾ ਹੀ ਹੋਊ ਗੱਲ ਦਾ ਮੈਂ ਫੋਨ ਕਰ ਲੈਂਦੀ ਹਾਂ ਜੀ ਉਹਨਾਂ ਨੂੰ।
ਇਹ ਇਹ ਆਪਣੇ ਨਹੀਂ ਦੇਖੋ ਮੇਰੀ ਗੱਲ ਸੁਣੋ ਬੇਟੀ ਨਾਲ ਉਹਨੇ ਕਿਸੇ ਨਾਲ ਵੀ ਗੱਲ ਨਹੀਂ ਕੀਤੀ ਉਹਨੇ ਕਿਹਾ ਕਿ ਸਰ ਇਹ ਮੇਰੀ ਸਾਸੂ ਮਾਂ ਹੈਗੀ ਆ ਤੁਸੀਂ ਇਹਨਾਂ ਨਾਲ ਗੱਲ ਕਰੋ ਉਹਨਾਂ ਕਹੋ ਵੀ ਘਰੇ ਕਿਸੇ ਅੱਗੇ ਗੱਲ ਨਹੀਂ ਕਰਨੀ ਆ।
ਹਾਂਜੀ।
ਘਰ ਦੇ ਪਰੇਸ਼ਾਨ ਹੋਣਗੇ ਮੈਂ ਨਹੀਂ ਚਾਹੁੰਦਾ ਘਰ ਦੇ ਪਰੇਸ਼ਾਨ ਹੋਣ। ਉਹ ਕਹਿ ਰਿਹਾ ਕਿ ਮੈਨੂੰ ਮੇਰੀ ਸਾਸੂ ਮਾਂ ਤੇ ਭਰੋਸਾ ਹੈਗਾ ਵਿਸ਼ਵਾਸ ਆ।
ਹਾਂਜੀ।
ਮੈਂ ਤਾਂ ਹੀ ਉਹਨਾਂ ਦਾ ਨੰਬਰ ਡਾਇਲ ਕਰਕੇ ਦਿੱਤਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਦੱਸੋ ਹੁਣ ਕੀ ਕਰਨਾ ਮੇਰੀ ਭੈਣ?
ਫਿਰ ਨਿਬੇੜਾਂਗੇ ਜੀ ਮਾੜਾ ਜਿਹਾ ਮੈਂ ਬੇਟੀ ਨਾਲ ਗੱਲ ਕਰ ਲਾਂ ਮੇਰੀ ਨਾਲ ਦੂਜੀ ਨਾਲ।
ਫੇਰ ਉਹੀ ਗੱਲ ਹੈ ਮੈਂ ਕਹਿ ਰਿਹਾ ਮੈਨੂੰ ਤੁਹਾਡੇ ਪ੍ਰਾਹੁਣੇ ਨੇ ਬਾਰ-ਬਾਰ ਇੱਕੋ ਗੱਲ ਕੀਤੀ ਉਹਨੇ ਕਿਹਾ ਕਿ ਮੰਮੀ ਨੂੰ ਕੋਈ ਵੀ ਕਿਸੇ ਅੱਗੇ ਗੱਲ ਨਹੀਂ ਕਰਨੀ ਆ। ਤੁਸੀਂ ਕਹਿ ਰਹੇ ਹੋ ਕਿ ਮੈਂ ਬੇਟੀ ਨਾਲ ਗੱਲ ਕਰ ਲਾਂ।
ਚੱਲ ਫਿਰ ਕੁਲਵਿੰਦਰ ਸਿੰਘ ਨਾਲ ਤਾਂ ਗੱਲ ਕਰਾ ਦਿਓ ਜੀ ਮੇਰੀ।
ਚਲੋ ਮੈਂ ਤੁਹਾਡੀ ਗੱਲ ਕਰਵਾ ਦੇਣਾ ਤੁਸੀਂ ਇਹਦੇ ਨਾਲ ਗੱਲ ਕਰ ਲਓ। ਇਹ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਿਹਾ ਬਹੁਤ ਜ਼ਿਆਦਾ ਅਪਸੈਟ ਹੋ ਰਿਹਾ ਤੇ ਜਵਾਕਾਂ ਤਰ੍ਹਾਂ ਰੋਈ ਜਾ ਰਿਹਾ।
ਕਰਾ ਦਿਓ ਜੀ।
ਤਾਂ ਬੇਟੇ ਨਾਲ ਗੱਲ ਕਰੋ ਗੱਲ ਕਰਕੇ ਇਹਨਾਂ ਨੂੰ ਪੁੱਤ ਨੂੰ ਥੋੜਾ ਜਿਹਾ ਹੌਸਲਾ ਦੇਣ ਕਿ ਇਹਨੂੰ ਕਹਿੰਦੇ ਪੁੱਤ ਘਬਰਾਣਾ ਸੀ ਤੈਨੂੰ ਕਢਵਾ ਲੈਂਦੇ ਆ।
ਹਾਂ ਕਰਾ ਦਿਓ ਜੀ।
ਠੀਕ ਆ?
ਠੀਕ ਹੈ ਜੀ ਠੀਕ ਹੈ ਜੀ ਕਰਾ ਦਿਓ ਜੀ।
ਹਾਂ ਮੈਂ ਗੱਲ ਕਰਵਾ ਰਿਹਾ ਤੁਸੀਂ ਇਹ ਗੱਲ ਕਰੋ।
ਠੀਕ ਹੈ ਜੀ।
ਬੇਟਾ ਗੱਲ ਕਰ ਯਾਰ ਆਪਣੀ ਸਾਸੂ ਮਾਂ ਨਾਲ ਗੱਲ ਕਰ। Hello.
Hello.
Hello mummy.
Hello.
ਹਾਂਜੀ ਮੰਮੀ। ਮੰਮੀ ਤੈਨੂੰ ਮੇਰੀ ਤੋਂ ਲੱਗੇ ਕਰੇ ਕਿਸੇ ਅੱਗੇ ਗੱਲ ਨਾ ਕਰੇ। ਘਰ ਦੇ ਪਰੇਸ਼ਾਨ ਨੇ ਮੈਂ ਨਹੀਂ ਚਾਹੁੰਦਾ ਘਰ ਦੇ ਪਰੇਸ਼ਾਨ
ਬਸ ਉਹਨਾਂ ਇੰਨੇ ਪਖੰਡ ਕਿੱਥੋਂ ਆਉਂਦੇ ਆ ਭਾਈ?
ਬੇਟਾ ਗੱਲ ਕਰਵਾ ਮੇਰੀ ਯਾਰ ਗੱਲ ਕਰਵਾ। ਹੈਲੋ।
ਹੈਲੋ।
ਸਾਡੇ ਜਮਾਈ ਦੀ ਤਾਂ ਆਵਾਜ਼ ਹੈ ਨਹੀਂ ਸੀ ਜੀ ਇਹ।
ਹਾਂਜੀ। ਕੀ ਕਹਿ ਰਹੇ ਹੋ?
ਸਾਡੇ ਕੁਲਵਿੰਦਰ ਦੀ ਤਾਂ ਆਵਾਜ਼ ਹੈ ਨਹੀਂ ਜੀ ਇਹ।
ਅਰੇ ਕੀ ਮੈਂ ਰੇ ਹੈਲੋ।
ਹਾਂਜੀ।
ਹਾਂਜੀ ਹਾਂਜੀ ਦੱਸੋ ਕੀ ਕਰਨਾ?
ਸਾਡੇ ਕੁਲਵਿੰਦਰ ਦੀ ਤਾਂ ਆਵਾਜ਼ ਹੈ ਨਹੀਂ ਜੀ ਮੈਂ ਕਿਹਾ।
ਹੈਲੋ।
ਹਾਂਜੀ।
ਕੱਟ ਗਏ।
ਬਾਲੇ ਲੋਕ ਹੋਰ ਹਿਸਾਬ ਦੇ ਨੇ ਤੜਕੇ ਦੇਖ ਲੈ ਹੈ ਫਰਾਡ। ਪਰ ਇਹ ਇਸ ਵੇਲੇ ਫੋਨ ਪਤਾ ਕਿਉਂ ਲਾਉਂਦੇ?
ਹੂੰ।
ਕਿਉਂਕਿ ਇਸ ਵੇਲੇ ਕੈਨੇਡਾ 'ਚ ਰਾਤ ਹੁੰਦੀ ਹੈ।
ਹੂੰ। ਹੂੰ।
ਹੁਣ ਉਹ ਵੀ ਉਹਨਾਂ ਨੇ ਤਾਂ ਫੋਨ ਲਾਇਆ ਗਾ ਵੀ ਉਧਰਲੇ ਬੱਚੇ ਸਾਰੇ ਸੁੱਤੇ ਪਏ ਹੋਣਗੇ ਵੀ ਜਦੋਂ ਇਹ ਫੋਨ ਲਾਉਣਗੇ ਤਾਂ ਉਹਨਾਂ ਨੇ ਫੋਨ ਨਹੀਂ ਚੱਕਣਾ।
ਹੂੰ। ਹੂੰ।
ਦੋ ਚਾਰ ਘੰਟੇ 'ਚ ਮਾਂ ਪਿਓ ਸੌ ਅਰੇਂਜਮੈਂਟ ਕਰਕੇ ਵੀ
ਹੁਣ ਇਹ ਕੈਨੇਡਾ ਕੈਨੇਡਾ ਕਰੀ ਜਾਂਦੇ ਆ।
ਆਹ ਬੰਦੇ ਦਾ ਨੰਬਰ ਆਹ ਆਹ ਫੋਟੋ ਲਾਈ ਹੋਈ ਹੈ।
ਨਾ ਕੈਨੇਡਾ ਕੈਨੇਡਾ ਕਰੀ ਜਾਂਦੇ ਆ। ਇੰਡੀਅਨ ਨੰਬਰ ਤੋਂ ਫੋਨ ਆਇਆ ਸੀਗਾ।
ਪੀਪੀਐਸ ਲਿਖਿਆ ਹੋਇਆ ਦੇਖੀ ਬੀਡੀਐਸਪੀ ਹੈ ਐਸਐਸਪੀ ਹੈ।
ਇੰਡੀਅਨ ਇੰਡੀਅਨ ਨੰਬਰ ਤੋਂ ਫੋਨ ਆਇਆ ਸੀ ਵੀ।
ਹਾਂ।
ਪੀ ਐਸ ਕੀ ਲਿਖਿਆ? ਪੰਧੇਰ।
ਪੰਧੇਰ ਹਾਂ।
ਪੀ ਐਸ ਪੰਧੇਲ।
ਇਹ ਉਹ ਐਡਿਟ ਕਰ ਲੈਂਦੇ ਨਾ ਇਹ ਇਹੀ ਨਾਮ ਉਹ ਬੋਲਦਾ ਸੀਗਾ।
ਹੂੰ। ਇੱਥੇ ਓਕੇ ਲਿਖਿਆ ਹੋਇਆ ਹੈਗਾ।
ਹਾਂ ਵੀ ਓਕੇ ਕਰ ਦਿੰਦੇ ਹਾਂ ਅਸੀਂ ਅਗਲੇ ਨੂੰ ਜਿਹਦੀ ਗੇਮ ਪਾਉਣੇ।
ਹਾਂ, ਐ ਨਹੀਂ ਹੁੰਦੇ। ਇੰਡੀਅਨ ਨੰਬਰ ਤੋਂ ਫੋਨ ਲਾਈ ਜਾਂਦੇ ਨੇ।
ਉਹ ਪਖੰਡ ਹਨਾ ਮੈਂ ਇੱਧਰ ਫਸ ਗਿਆ ਕਿੰਨਾ ਰੋਵੇ ਪਖੰਡ ਕਰਿਆ ਫਿਰ ਦੱਸ। ਉਹ ਜਦੋਂ ਮੈਂ ਕਹਿਤਾ ਮੈਂ ਕਿਹਾ ਤੂੰ ਇੰਨੇ ਭਾਈ ਪਖੰਡ ਤੁਹਾਨੂੰ ਕਿੱਥੋਂ ਆਉਂਦੇ ਉਹਨੇ ਦੂਜੇ ਨੂੰ ਫੋਨ ਫੜਾਤਾ।
ਹੂੰ। ਉਹ ਹੈਲੋ ਹੈਲੋ ਕਹਿ ਕੇ ਕੱਟ ਹੀ ਗਏ, ਪਤਾ ਲੱਗ ਗਿਆ ਹੁਣ ਤਾਂ।
ਹਾਂ।
ਹੁਣ ਉਹ ਗਾਲਾਂ ਕੱਢੀ ਜਾਂਦੇ ਹੋਣਗੇ ਨਾ, ਤੂੰ ਪਖੰਡ ਨਹੀਂ ਵਧੀਆ ਕੀਤਾ, ਤੇਰੇ ਤੋਂ ਪਤਾ ਲੱਗ ਗਿਆ ਵੀ ਪਹਿਲਾਂ ਤਾਂ ਵਧੀਆ ਗੱਲ ਕਰ।
ਵੀ ਪਹਿਲਾਂ ਵਧੀਆ ਫਸ ਗਏ ਸੀ।
ਹਾਂਜੀ ਬਾਬਿਓ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਆਈ ਹੋ ਤੁਸੀਂ ਠੀਕ ਹੋਵੋਗੇ ਤੇ ਆਪਾਂ ਪੂਰੇ ਘੈਂਟ ਆ ਮਿੱਤਰੋ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਪਹਿਲਾਂ ਤਾਂ ਤੁਹਾਨੂੰ ਬਲੌਗ ਦੀ ਆਪਾਂ ਸਟਾਰਟਿੰਗ ਕੀਤੀ ਹੈ, ਬਲੌਗ ਵੀ ਕਹਿ ਸਕਦੇ ਤੁਸੀਂ, ਵੀਡੀਓ ਵੀ ਕਹਿ ਸਕਦੇ ਹੋ ਉਹਨੂੰ। ਇੱਕ ਤੁਹਾਨੂੰ ਮੈਸੇਜ ਆ ਕਿ ਜਿਵੇਂ ਮੈਨੂੰ ਸਵੇਰੇ ਸਵੇਰੇ ਆਈ ਸੀ ਇੱਕ ਫਰਾਡ ਕਾਲ ਮੰਮੀ ਵਾਲੇ ਨੰਬਰ 'ਤੇ, ਉਹ ਤੁਹਾਨੂੰ ਮੈਂ ਵੀਡੀਓ ਦਿਖਾਈ ਹੈਗੀ, ਉਹ ਤੁਸੀਂ ਦੇਖੀ ਹੁਣ ਸਾਰੀ। ਤੇ ਇਹ ਜਿਹੀਆਂ ਕਾਲਾਂ ਤੋਂ ਤੁਸੀਂ ਬਚੋ, ਇਹ ਬਹੁਤ ਕੀ ਕਹਾਂ ਹੁਣ ਤੁਹਾਨੂੰ ਮੈਂ, ਤੁਹਾਨੂੰ ਤਾਂ ਕੀ ਕਹਿਣਾ ਚਲੋ। ਤੇ ਸਾਰੇ ਭਰਾਵਾਂ ਦਾ ਬਈ ਧੰਨਵਾਦ ਇੱਕ ਤਾਂ ਸਾਰੇ ਪਹਿਲੀ ਗੱਲੋਂ, ਪਹਿਲੀ ਗੱਲ ਤੇ ਆਪਣੇ ਅੱਠ ਸੌ ਨੱਬੇ ਕੁ ਸਬਸਕ੍ਰਾਈਬਰ ਹੋ ਗਏ, ਸਿਰਫ ਦਸ ਕੁ ਘੱਟ ਰਹਿ ਗਏ ਹਜ਼ਾਰ ਤੋਂ। ਉਹ ਵੀ ਸਾਰੇ ਭਰਾ ਛੇਤੀ ਛੇਤੀ ਪੂਰੇ ਕਰ ਦਿਓ, ਜਿਵੇਂ ਕਿ ਤੁਹਾਨੂੰ ਕਿਹਾ ਜਨਵਰੀ ਤੋਂ ਪਹਿਲਾਂ ਪਹਿਲਾਂ ਪੂਰੇ ਕਰ ਦਿਓ। ਸਾਰੇ ਭੈਣ ਭਰਾਵਾਂ ਦੀ ਸਪੋਰਟ ਨਾਲ ਉਹ ਪੂਰੇ ਹੋ ਰਹੇ ਨੇ ਤੇ ਆਪਣੇ ਦਸ ਕੁ ਸਬਸਕ੍ਰਾਈਬਰ ਹੀ ਘੱਟ ਰਹਿ ਗਏ, ਉਹ ਵੀ ਤੁਸੀਂ ਮੈਨੂੰ ਪਤਾ ਛੇਤੀ ਪੂਰੇ ਕਰੋਗੇ। ਤੇ ਜਿਹੜੀ ਫਰੋਡ ਕਾਲ ਆਈ ਸੀ ਮਿੱਤਰੋ, ਉਹ ਕੋਈ ਕੈਨੇਡਾ ਤੋਂ ਪਤਾ ਨਹੀਂ ਐਸ ਪੀ ਕੀ ਲਾਇਆ ਹੋਇਆ ਸੀ ਉਹਨਾਂ ਦਾ, ਮੈਂ ਨਾਂ ਭੁੱਲ ਗਿਆ ਹੁਣ। ਉਹ ਆਪਾਂ ਸਾਰੀ ਵੀਡੀਓ 'ਚ ਲਾਈ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਅਸੀਂ ਕਹਿਣਾ ਭਰਾਵੋ ਵੀ ਭੈਣ ਭਰਾਵੋ ਸਾਰੇ ਇਹਨਾਂ ਤੋਂ ਬਚੋ, ਵੀ ਕਈ ਵਾਰ ਕੋਈ ਯਕੀਨ ਕਰ ਲੈਂਦਾ ਹਨਾ, ਇਹਨਾਂ ਨੂੰ ਪੈਸੇ ਪਾ ਦਿੰਦਾ। ਵੈਸੇ ਤਾਂ ਕੋਈ ਕਰਦਾ ਨਹੀਂ, ਅੱਜ ਜ਼ਮਾਨਾ ਬਹੁਤ ਡਿਜੀਟਲ ਹੋ ਚੁੱਕਿਆ, ਫਿਰ ਵੀ ਜਿਹੜੇ ਹਲੇ ਨਹੀਂ ਪਤਾ ਜਿਨ੍ਹਾਂ ਨੂੰ, ਤੇ ਆਪਣਾ ਮੈਸੇਜ ਆਈ ਵੀਡੀਓ ਰਾਹੀਂ, ਬਚੋ ਬੱਬਿਓ। ਓਕੇ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।